ਸਾਰੇ ਹੀ ਸੁਨਾਮ ਅਤੇ ਇਲਾਕੇ ਦੇ ਲੋਕਾਂ ਨੂੰ ਇੱਕ ਵਾਰ ਫੇਰ ਕਾਮਰੇਡ ਵਰਿੰਦਰ ਕੌਸ਼ਿਕ, ਮਿੱਤ ਸਿੰਘ ਜਨਾਲ ਤੇ ਕਾਮਰੇਡ ਨਿਰਮਲ ਸਿੰਘ ਸੁਨਾਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅੱਜ ਅਸੀਂ ਇੱਕ ਬਹੁਤ ਅਹਿਮ ਮੁੱਦਾ ਜਿਹੜਾ Centre of Indian Trade Union ਬਤੌਰ ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਜ਼ਿਲ੍ਹਾ ਸੰਗਰੂਰ ਦੇ ਕਨਵੀਨਰ ਹੋਣ ਦੇ ਨਾਤੇ ਅਸੀਂ ਲੋਕਾਂ ਦੇ ਅੱਗੇ ਪੇਸ਼ ਕਰਨ ਜਾ ਰਹੇ ਹਾਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸੁਨਾਮ ਦੇ ਵਿੱਚ ਲਗਾਤਾਰ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ ਚੋਰੀਆਂ, ਲੁੱਟਾਂ ਖੋਹਾਂ, ਸਨੈਚਿੰਗ, ਕੰਨਾਂ ਚੋਂ ਬਾਲੀਆਂ ਸਨੈਚਿੰਗ ਦੀਆਂ ਘਟਨਾਵਾਂ ਵਿੱਚ ਲਗਾਤਾਰ ਭਗਵੰਤ ਮਾਨ ਦੀ ਸਰਕਾਰ ਦੇ ਕਾਰਜਕਾਲ ਦੌਰਾਨ ਵਾਧਾ ਹੋ ਰਿਹਾ। ਸੋ ਅਸੀਂ ਇਸ ਵਾਧੇ ਲਈ ਇੱਕ ਕਾਰਨ ਅਸੀਂ ਲੋਕਾਂ ਅੱਗੇ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਥਾਣਿਆਂ ਦੇ ਵਿੱਚ, ਚੌਂਕੀਆਂ ਦੇ ਵਿੱਚ, ਪੁਲਿਸ ਥਾਣਿਆਂ ਦੇ ਵਿੱਚ, ਪੁਲਿਸ ਚੌਂਕੀਆਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਨਫਰੀ ਹੈ ਉਹ ਘੱਟ ਚੁੱਕੀ ਹੈ। ਇਹ ਬਹੁਤ ਵੱਡਾ ਕਾਰਨ ਹੈ। ਪੁਲਿਸ ਮੁਲਾਜ਼ਮਾਂ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਨੇ ਉਹ ਜ਼ਿਆਦਾਤਰ ਲੀਡਰ ਨੇ, ਜਿਹੜੇ ਮੰਤਰੀ ਨੇ, MLA ਨੇ, ਹੋਰ ਚੇਅਰਮੈਨ ਵਗੈਰਾ, ਉਹ ਆਪਦੇ ਨਾਲ ਕਈ ਕਈ ਮਤਲਬ ਦਰਜਨਾਂ ਦਰਜਨਾਂ ਜਿਹੜੇ ਮੁਲਾਜ਼ਮ ਨੇ ਉਹ ਆਪਦੇ ਨਾਲ ਰਹਿੰਦੇ ਨੇ। ਸੋ ਪੁਲਿਸ ਮੁਲਾਜ਼ਮਾਂ ਕੋਲੇ ਇਹੋ ਜਿਹੀਆਂ ਘਟਨਾਵਾਂ ਨੂੰ ਕੰਮ ਕਰਨ ਲਈ ਬਹੁਤ ਘੱਟ ਮੌਕੇ ਮਿਲਦੇ ਨੇ। ਸੋ ਇੱਕ ਤਾਂ ਇਹ ਕਾਰਨ ਹੈ। ਦੂਜਾ ਕਾਰਨ ਇਹ ਹੈ ਵੀ ਸੁਨਾਮ ਦੇ ਵਿੱਚ ਚੋਰਾਂ ਦਾ ਜਿਹੜਾ, ਮੋਟਰਸਾਈਕਲ ਚੋਰਾਂ ਦਾ ਜਿਹੜਾ ਗਰੋਹ ਹੈ, ਉਹ ਬਹੁਤ ਵੱਡੀ ਪੱਧਰ 'ਤੇ ਸਰਗਰਮ ਹੈ। ਜਿਹੜੇ ਚੋਰ ਨੇ ਉਹ ਮੋਟਰਸਾਈਕਲ ਚੱਕਦੇ ਨੇ ਬੇਖੌਫ। ਪੁਲਿਸ ਦਾ ਪ੍ਰਸ਼ਾਸਨ ਨਾਂ ਦੀ, ਮਤਲਬ ਜਿਹੜਾ ਨਾਮ ਪੁਲਿਸ ਤੇ ਪ੍ਰਸ਼ਾਸਨ ਦਾ, ਉਹਨਾਂ 'ਤੇ ਕੋਈ ਖੌਫ ਨਹੀਂ, ਕੋਈ ਡਰ ਨਹੀਂ। ਬੇਖੌਫ ਬੇਡਰ ਇਹ ਲੋਕ ਨੇ ਜਿਹੜੇ ਮਾੜੇ ਅਨਸਰ, ਇਹ ਲਗਾਤਾਰ ਜਿਹੜਾ ਹੈਗਾ ਚੋਰੀਆਂ ਕਰ ਰਹੇ ਨੇ ਔਰ ਇਹਦੇ ਨਾਲ ਜਿਹੜੇ ਸਾਡੇ ਸੁਨਾਮ ਦੇ ਅਮਨ ਪਸੰਦ ਲੋਕ ਨੇ ਉਹ ਬਹੁਤ ਪਰੇਸ਼ਾਨ ਨੇ। ਜਿਹੜਾ ਸੁਨਾਮ ਦਾ ਸ਼ਹਿਰੀ ਹੈ ਉਹ ਬਹੁਤ ਪਰੇਸ਼ਾਨ ਹੈ। ਇਸੇ ਤਰ੍ਹਾਂ ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਔਰਤਾਂ, ਸਾਡੀਆਂ ਮਾਵਾਂ, ਖਾਸ ਕਰਕੇ ਬਜ਼ੁਰਗ ਔਰਤਾਂ, ਉਹ ਜਦੋਂ ਬਾਜ਼ਾਰ ਜਾਂਦੀਆਂ ਨੇ, ਉਹਨਾਂ ਕੋਲੇ ਹੋਰ ਤਾਂ ਗਹਿਣਾ ਪਾਇਆ ਹੁੰਦਾ ਨਹੀਂ, ਕਿਉਂਕਿ ਹਾਲਾਤ ਬਹੁਤ ਮਾੜੇ ਹੋ ਗਏ ਪੰਜਾਬ 'ਚ। ਉਹ ਜਦੋਂ ਕੰਨਾਂ ਦੇ ਵਿੱਚ ਬਾਲੀਆਂ ਹੁੰਦੀਆਂ ਨੇ ਤਾਂ ਝਪਟਮਾਰ ਉਹਨਾਂ ਦੇ ਕੰਨਾਂ ਦੀਆਂ ਬਾਲੀਆਂ ਖਿੱਚ ਲੈਂਦੇ ਨੇ। ਔਰਤਾਂ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੀਆਂ। ਹੁਣ ਬੱਚੇ ਸਾਡੇ ਇਸੇ ਕਰਕੇ ਜਿਹੜਾ ਮਤਲਬ ਜਿਹੜੇ ਬੱਚੇ ਨੇ ਉਹ ਵਿਦੇਸ਼ਾਂ ਵੱਲ ਨੂੰ ਮੂੰਹ ਕਰ ਰਹੇ ਨੇ। ਮਤਲਬ ਜਿਹੜੇ ਅਸੀਂ Centre of Indian Trade Union ਵੱਲੋਂ ਅਸੀਂ ਸਮੁੱਚੀਆਂ ਪਾਰਟੀਆਂ ਨੂੰ, SKM ਦਾ ਮੈਂ ਜ਼ਿਲ੍ਹੇ ਦਾ ਇੱਕ ਪਾਰਟ ਹੋਣ ਦੇ ਨਾਤੇ SKM ਤਹਿਸੀਲ ਸੁਨਾਮ ਦੀਆਂ ਜਥੇਬੰਦੀਆਂ ਨੂੰ ਔਰ ਜਿਹੜੀਆਂ ਦੂਜੀਆਂ ਅਵਾਮੀ ਜਥੇਬੰਦੀਆਂ, ਚਾਹੇ ਉਹ ਕਿਸਾਨ ਸਭਾ ਹੋਵੇ, ਚਾਹੇ ਉਹ C2 'ਚ ਜਿਹੜੇ ਕੰਸਟਰਕਸ਼ਨ ਵਰਕਰ ਨਾਲ ਸੰਬੰਧਿਤ ਨੇ, ਚਾਹੇ ਉਹ ਭੱਠਾ ਮਜ਼ਦੂਰ ਨੇ, ਚਾਹੇ ਮਨਰੇਗਾ ਮਜ਼ਦੂਰ ਨੇ, ਚਾਹੇ ਹੋਰ ਮਜ਼ਦੂਰ ਨੇ, ਅਸੀਂ ਆਉਣ ਵਾਲੇ ਦਿਨਾਂ 'ਚ ਮਤਲਬ ਜਿਹੜੇ 2-3 ਦਿਨਾਂ ਦੇ ਵਿੱਚ ਹੀ ਇਹ ਮੀਟਿੰਗ ਕਾਲ ਕਰਾਂਗੇ, ਉਹਨੂੰ ਸੱਦਾ ਦੇਵਾਂਗੇ, ਘੁੰਮਣ ਭਵਨ 'ਚ ਮੀਟਿੰਗ ਅਰੇਂਜ ਕਰਾਂਗੇ। ਇਹਦੇ ਕਰਤਾ ਧਰਤਾ ਮੇਰੇ ਸਾਡੇ ਸਤਿਕਾਰਯੋਗ ਸਾਥੀ ਮਿੱਤ ਸਿੰਘ ਜਨਾਲ, ਜਿਨ੍ਹਾਂ ਨੇ ਬੜੇ ਵੱਡੇ ਘੋਲ ਲੜੇ ਨੇ, ਚਾਹੇ ਉਹ ਵਿਦਿਆਰਥੀ ਮੂਵਮੈਂਟ ਦੀ ਬੱਸ ਪਾਸ ਦੀ ਗੱਲ ਹੋਵੇ, ਕਾਮਰੇਡ ਮਿੱਤ ਸਿੰਘ ਜਨਾਲ ਹੋਰਾਂ ਤੇ ਬਹੁਤ ਪੁਲਿਸ ਦਾ ਤਸ਼ੱਦਦ ਹੋਇਆ, ਪਰ ਇਹ ਯੋਧੇ ਸਾਥੀ ਨੇ, ਇਹ ਹਮੇਸ਼ਾ ਲੜਾਈ ਲੜਦੇ ਨੇ। ਅੱਜ ਵੀ ਜਿਹੜੀ ਇਹ ਮੁੱਦਾ ਹੈ ਜਿਹੜਾ ਲੁੱਟਾਂ ਖੋਹਾਂ ਚੋਰੀ ਦਾ ਮੁੱਦਾ, ਕਾਮਰੇਡ ਮਿੱਤ ਸਿੰਘ ਦੀ ਡਾਇਰੈਕਸ਼ਨ ਮੁਤਾਬਕ, ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਆਉਣ ਵਾਲੇ ਮਤਲਬ ਜਿਹੜਾ ਸੁਨਾਮ ਦੀ ਊਧਮ ਸਿੰਘ ਦੀ ਧਰਤੀ ਤੇ ਇੱਕ ਬਹੁਤ ਵੱਡਾ ਸੰਘਰਸ਼ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ ਭਗਵੰਤ ਮਾਨ ਦੀ ਪੰਜਾਬ ਦੀ ਸਰਕਾਰ ਖਿਲਾਫ, ਕਿਉਂਕਿ ਸਾਡੀ ਕੋਈ ਵੀ ਔਰਤ, ਮੇਰੀ ਭੈਣ, ਕੋਈ ਬੱਚੀ ਕੋਈ ਸੋਨੇ ਦਾ ਗਹਿਣਾ ਪਾ ਕੇ, ਮੈਂ ਕਹਿੰਦਾ ਵੀ ਪੀਰਾਂ ਵਾਲੇ ਗੇਟ ਤੋਂ ਬੱਸ ਸਟੈਂਡ ਤੱਕ ਪੈਦਲ ਤੁਰ ਕੇ ਆ ਨਹੀਂ ਸਕਦੀ। ਇਹੋ ਜਿਹੇ ਹਾਲਾਤ ਹੈ ਜਿਹੜੇ ਪੰਜਾਬ ਸਰਕਾਰ ਨੇ ਕ੍ਰੀਏਟ ਕਰੇ ਹੋਏ ਨੇ। ਅਸੀਂ ਇਸ ਲਈ ਪੰਜਾਬ ਸਰਕਾਰ ਨੂੰ ਚੇਤਾਵਨੀ ਦੇ ਤੌਰ ਤੇ ਕਹਿੰਦੇ ਆ ਵੀ ਥਾਣਿਆਂ ਦੇ ਵਿੱਚ ਜਿਹੜੀ ਨਫਰੀ ਜਿਹੜੀ ਘਟੀ ਹੈ, ਉਹਦੀ ਭਰਪਾਈ ਲਈ ਨਵੀਂ ਭਰਤੀ, ਵੱਡੇ ਪੱਧਰ ਤੇ ਭਰਤੀ ਕੀਤੀ ਜਾਵੇ ਔਰ ਇਹਨਾਂ ਨੂੰ ਹਾਈ ਟੈਕ ਜਿਹੜੇ ਥਾਣੇ ਨੇ, ਚੌਂਕੀਆਂ ਨੇ, ਜਿੰਨੇ ਸਾਡੇ ਪੁਲਿਸ ਮੁਲਾਜ਼ਮ ਨੇ, ਕਿਉਂਕਿ ਉਹ ਵੀ ਸਾਡੇ ਭਰਾ ਨੇ, ਸਾਡੇ ਬੱਚੇ ਨੇ, ਉਹਨਾਂ ਨੂੰ ਜਿਹੜੇ ਉਹਨਾਂ ਦਾ ਜਿਹੜਾ ਰਾਜਨੀਤਿਕ ਕਰਨਾ ਹੈ, ਉਹਨਾਂ ਤੇ ਸਿਆਸੀ ਦਬਾਅ ਹੈ, ਉਹ ਘਟਾਇਆ ਜਾਵੇ। ਇਸੇ ਤਰ੍ਹਾਂ ਜਿਹੜੀ ਆ ਚੋਰੀ, ਜਿਹੜੇ ਮਾੜੇ ਜਿਹੜੇ ਅਨਸਰ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਇਸੇ ਤਰ੍ਹਾਂ ਅਸੀਂ ਬੇਨਤੀ ਕਰਾਂਗੇ ਸੰਯੁਕਤ ਕਿਸਾਨ ਮੋਰਚੇ ਨੂੰ ਔਰ ਦੂਜੀਆਂ ਜਥੇਬੰਦੀਆਂ ਨੂੰ ਡੇਟ ਦੇਵਾਂਗੇ ਵੀ ਉਹ ਘੁੰਮਣ ਭਵਨ ਦੇ ਵਿੱਚ ਉਸ ਡੇਟ ਦੇ ਮੁਤਾਬਕ ਅਸੀਂ ਇੱਕ ਲੈਟਰ ਜਾਰੀ ਕਰਾਂਗੇ। ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਸੀਟੂ ਵੱਲੋਂ, ਜ਼ਿਲ੍ਹੇ ਦੇ ਕਨਵੀਨਰ ਵੱਲੋਂ ਮੈਂ ਕਾਮਰੇਡ ਵਰਿੰਦਰ ਕੌਸ਼ਿਕ ਉਹ ਲੈਟਰ ਜਾਰੀ ਕਰਾਂਗੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਪੰਜਾਬ ਦੀ ਸਰਕਾਰ ਜਿਹੜੀ ਬੁਰੀ ਤਰ੍ਹਾਂ ਹਰ ਫਰੰਟ ਤੇ ਫੇਲ ਹੋ ਗਈ ਹੈ, ਉਹਨੂੰ ਮਤਲਬ ਅਸੀਂ ਉਹਦੇ ਖਿਲਾਫ ਇੱਕ ਬਹੁਤ ਵੱਡਾ ਸੰਘਰਸ਼ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।